ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਲੱਗੇ ਹੋਏ ਜੀ ਮੱਕੀ ਵੱਢਣ ਆਪਣੇ। ਮੱਕੀ ਲੱਗੇ ਹੋਏ ਵੱਢਣ। ਤਿੰਨ ਕੁ ਖੇਤ ਸੀ ਅੱਜ। ਦੁਪਹਿਰੇ ਆਈ ਆ ਮਸ਼ੀਨ। ਤੇ ਅੱਜ ਤਾਂ ਦੋ ਕੁ ਦਿਨਾਂ ਦਾ ਕੰਮ ਮੁੱਕੂਗਾ। ਬੰਦੇ ਹੱਥੀਂ ਟਾਂਡੇ ਵੱਢ ਵੱਢ ਸਿੱਟੀ ਜਾਂਦੇ ਵਿੱਚ। ਆਪਾਂ ਲੱਗੇ ਹੋਏ ਇੱਧਰ ਕੱਦੂ ਕਰਨ। ਨਾਲੋਂ ਨਾਲ ਕੱਦੂ ਵੀ ਕਰੀ ਜਾਂਦੇ ਆ ਤੇ ਉੱਧਰ ਵਾਢੀ ਵੀ ਹੋਈ ਜਾਂਦੀ ਆ। ਮੱਕੀ ਲੱਗੇ ਹੋਏ ਵੱਢਣ। ਤੇ ਆਪਣੇ 24 ਘੰਟੇ ਵਾਲੀ ਆ ਮੋਟਰ ਆਹ ਵਾਲੀ, ਤੇ ਬੱਤੀ ਸਾਰੀ ਮੈਨੂੰ ਲੱਗਦਾ 8 ਕੁ ਘੰਟੇ ਦਿੰਦੇ ਸਾਰੇ 24 ਘੰਟੇ ਤੋਂ। ਤੇ ਮੀਂਹ ਪੈਂਦਾ ਨਹੀਂ ਪਿਆ, ਬੱਦਲ ਜਿਹਾ ਹੋਇਆ ਵਾ। ਦੇਖੋ ਅੱਜ ਪੈਂਦਾ ਕਿ ਕੱਲ੍ਹ ਨੂੰ ਪੈਂਦਾ। ਹੁਣ ਪਰਸੋਂ ਪਿਆ ਸੀ ਛਰਾਟਾ ਜਿਹਾ, ਉਹ ਵੀ ਐਵੇਂ ਮਾੜਾ ਜਿਹਾ ਹੀ ਪਿਆ। ਹੁਣ ਇੱਕੋ ਵਾਰ ਪੈ ਜਾਵੇ ਤਾਂ ਵਧੀਆ ਹੋ ਜੂ ਕੰਮ। ਇਸ ਤੋਂ ਬਾਅਦ ਆਪਾਂ ਕਰਨਾ ਵਾ ਇੱਧਰ ਕੱਦੂ, ਫੇਰ ਅੱਜ ਦਾ ਕੰਮ ਖਤਮ ਆ, ਫੇਰ ਲੱਗਾਂਗੇ ਕੱਲ੍ਹ ਨੂੰ। ਹੁਣ ਤਿੰਨ ਕੁ ਦਿਨ ਮੱਕੀ ਨੂੰ ਲੱਗ ਜਾਣੇ ਆ ਵੱਢਣ ਨੂੰ। ਸੱਤ ਕੁ ਖੇਤ ਆ ਮੱਕੀ ਦੇ ਵੀ। ਲਓ ਜੀ, ਹੋਈ ਉਹ ਬ੍ਰੇਕ, ਠੰਡਾ ਪੀਣ ਲੱਗੇ ਬੰਦੇ। ਤੇ ਇਹ ਵੱਢ ਕੇ ਫਿਰ ਉਹ ਪਰੇ ਉਹ ਮੋਟਰ ਤੇ ਜਾਣੇ, ਤਿੰਨ ਖੇਤ ਉੱਧਰ ਆ, ਤਿੰਨ ਕੁ ਖੇਤਾਂ ਦੇ ਲਾਗੇ। ਉੱਧਰ ਕੱਲ੍ਹ ਨੂੰ ਜਾ ਹੋਣਾ, ਅੱਜ ਤਾਂ ਆਹ ਵੀ ਨਹੀਂ ਵੱਢ ਹੋਣਾ, ਅੱਧਾ ਅੱਧਾ ਕੁ ਰਹਿ ਜਾਣਾ। ਤੇ ਉੱਧਰ ਚੱਲਦੀ ਆ ਲੇਬਰ, ਪੱਟਣ ਲੱਗੀ ਉਹ ਵੀ। 16-17 ਬੰਦੇ ਹੈਗੇ ਲੇਬਰ ਦੇ ਵੀ, ਝੋਨਾ ਲਾਉਣ ਨੂੰ ਵੀ ਪੱਟਦੇ ਪਏ। ਇਹ ਲੱਗੂਗੇ ਕੱਲ੍ਹ ਨੂੰ। ਹੁਣ ਚੱਲਦੇ ਆ ਜਿੱਧਰ ਕੱਦੂ ਕਰਦੇ ਆ, ਉੱਧਰ ਦਿੰਦੇ ਠੰਡਾ। ਕਣਕ ਦੀ ਵਾਢੀ ਤੋਂ ਬਾਅਦ ਹੁਣੇ ਹੀ ਕੱਢਿਆ, ਵਹਾਈ ਕੀਤੀ ਨਹੀਂ ਇਸ ਵਾਰ ਇਹਨਾਂ, ਸੋਨਾਲੀਕਾ ਨਾਲ ਕਰਦੇ ਰਹੇ। ਤੇ ਟਰਾਲੀ ਪਾਈ ਆ ਹੁਣ ਮੱਕੀ ਦੀ, ਦੇਖੋ ਭਰਦੀ ਕਿ ਨਹੀਂ 18 ਫੁੱਟੀ। ਤਿੰਨ ਖੇਤ ਇਹ ਆ ਤੇ ਤਿੰਨ ਖੇਤ ਉਹ ਪਰੇ ਆ ਤੇ ਡੇਢ ਕੁ ਖੇਤ ਉੱਧਰ ਆ, ਖੇਤ ਡੇਢ ਖੇਤ। ਤੇ ਹੱਥੀਂ ਵੱਢ ਵੱਢ ਬੰਦੇ ਸਿੱਟਣ ਲੱਗੇ ਉਹ ਟਾਂਡੇ ਵਿੱਚ, ਮਸ਼ੀਨ ਕੱਢੀ ਜਾਂਦੀ ਕਿਤੇ।
ਲੱਗੇ ਪੱਟਣ। ਇਹ ਆਪਣਾ ਬੀਜ ਹੈਗਾ 321 CR। ਇਹ ਲਾਉਂਦੇ ਆ ਹੁਣ ਉੱਧਰ ਘਰਾਂ ਪਿੱਛੇ। ਉੱਧਰ ਚੱਲਦੀ ਆ ਮਸ਼ੀਨ। ਹੁਣ ਲੈ ਕੇ ਆਉਂਦੇ ਦੂਆ ਟਰੈਕਟਰ, ਬੀਜ ਲੈ ਕੇ ਜਾਣਾ ਤੇ ਫਿਰ ਛੱਡ ਕੇ ਆਉਂਦੇ ਆ। ਲਓ ਜੀ, ਕਰੋ ਚੈੱਕ ਮੱਕੀ। ਤਿੰਨ ਕੁ ਟਾਪੇ ਪੈ ਗਏ ਆ, ਇੰਨੀ ਕੁ ਰਹਿ ਗਈ ਵੱਢਣ ਨੂੰ। ਅੱਜ ਆਹੀ ਵੱਢ ਹੋਣੀ ਆ, ਫਿਰ ਉੱਧਰ ਜਾਵਾਂਗੇ। ਪਰਸੋਂ ਤੱਕ ਕੰਮ ਮੁੱਕੂ ਮੱਕੀ ਦਾ ਵੀ। ਲੱਗੇ ਆ ਲੱਦਣ ਵੀ। ਉੱਧਰ ਮੱਕੀ ਵੀ ਵੱਢ ਹੋਈ ਜਾਂਦੀ ਆ। ਅੱਜ ਤਿੰਨ ਕੁ ਖੇਤ ਵੱਢ ਕੇ ਹੀ ਜਾਊਗੇ, ਢਾਈ ਜਿਹੜੇ ਖੇਤ ਇੱਧਰ, ਬਾਕੀ ਫਿਰ ਉੱਧਰ ਕੱਲ੍ਹ ਨੂੰ ਵੱਢ ਹੋਊਗੇ। ਨਾਲ ਚੌਥਾ ਟਾਪਾ ਪੈਂਦਾ ਆ। ਹੋਰ ਘੰਟੇ ਡੇਢ ਘੰਟੇ ਤੱਕ ਇਹ ਵੀ ਕੰਮ ਮੁੱਕ ਜਾਣਾ ਅੱਜ ਦਾ। ਤੇ ਜੇ ਕੱਲ੍ਹ ਨੂੰ ਟਾਈਮ ਲੱਗਾ ਤਾਂ ਪਾਵਾਂਗੇ ਵੀਡੀਓ ਬਣਾ ਕੇ। ਬੀਜ ਤਾਂ ਲਾਤਾ ਤੇ ਕੱਲ੍ਹ ਨੂੰ ਲਾਊਗੇ ਬੰਦੇ ਆਹ ਖੇਤ। ਫਿਰ ਮੱਕੀ ਆ ਜਿਹੜੀ ਉੱਧਰੋਂ ਵੱਢ ਕੇ ਆਪਣੀ ਫਿਰ ਆਹ ਰਹਿ ਜਾਣੀ ਆ। ਪਰਸੋਂ ਤੱਕ ਮੱਕੀ ਦਾ ਵੀ ਕੰਮ ਖਤਮ ਹੋ ਜਾਣਾ ਸਾਰਾ ਤੇ ਝੋਨੇ ਦੁਆਲੇ ਹੋਊਗੇ। ਜਦ ਨੂੰ ਮੀਂਹ ਮੂੰਹ ਪੈ ਜਾਊਗਾ ਤੇ ਪਾਣੀ ਦਾ ਵੀ ਸਰ ਜੂ। ਹਾਂਜੀ ਦੋਸਤੋ, ਲਓ ਜੀ, ਦੂਜਾ ਦਿਨ ਅੱਜ ਆਪਣਾ ਮੱਕੀ ਦਾ। ਵੱਢ ਹੋ ਗਈ ਅੱਜ ਆਪਣੀ, ਟਰੈਲੀ ਭਰ ਗਈ ਪੂਰੀ ਆਹ ਵਾਲੀ 18 ਫੁੱਟੀ, ਪੂਰੀ ਟੀਸੀ ਕੱਢਤੀ ਆ ਹੁਣ ਤੇ ਲੈ ਕੇ ਜਾਂਦੇ ਆ ਜੀ ਮੰਡੀ ਨੂੰ। ਸਾਢੇ ਕੁ ਤਿੰਨ ਖੇਤਾਂ ਦਾ ਮਾਲ ਪੈ ਗਿਆ ਜੀ, ਸਮਝ ਲਓ। ਤੇ ਦੂਈ ਟਰੈਲੀ ਖੜ੍ਹੀ ਕਰਤੀ ਲਿਆ ਕੇ ਆਪਾਂ 15 ਫੁੱਟੀ। ਹੁਣ ਉਹ 'ਚ ਭਰਦੇ ਆ ਮਾਲ, ਫਿਰ ਪਾਉਂਦੇ ਆ ਵੀਡੀਓ ਹੋਰ ਬਣਾ ਕੇ ਵਲੌਗ। ਐਨ ਟੀਸੀ ਕੱਢਤੀ ਆ ਜੀ ਦਾ। ਮੱਕੀ ਗਿੱਲੀ ਆ ਥੋੜ੍ਹੀ, ਦੇਖੋ ਕੀ ਰੇਟ ਲੱਗਦਾ, ਹੁਣ ਜਾ ਕੇ ਪਤਾ ਲੱਗੂ।
ਹਾਂਜੀ ਦੋਸਤੋ, ਆਪਣਾ ਖਤਮ ਹੋ ਗਿਆ ਕੰਮ ਉੱਧਰ ਤੇ ਇੱਧਰ ਰਹਿ ਗਿਆ ਖੇਤ, ਡੇਢ ਖੇਤ। ਇਹ ਆਂਦੇ ਹੋਣੇ ਆ ਉਹ ਵੀ ਸਮਝ ਲਓ। ਤੇ ਆਹ ਵੀ ਭਰਨ ਵਾਲੀ ਆ 15 ਫੁੱਟੀ। ਤੇ ਬਾਕੀ ਇੱਕ ਟੱਪਾ ਪੈਣਾ ਇਹ 'ਚ। ਬਾਕੀ ਜਿਹੜੀ ਬਚੀ ਆ, ਦੂਜੀ ਟਰੈਲੀ ਆਉਂਦੀ ਆ ਉੱਧਰ ਵੇਚ ਕੇ ਉਹ ਮੰਡੀ ਚੋਂ, ਉਹ 'ਚ ਪਾਉਂਦੇ ਆ। ਅੱਜ ਕੰਮ ਨਿਬੜ ਜਾਣਾ, ਅੱਜ ਨਿਬੇੜ ਕੇ ਹੀ ਜਾਊ ਲੱਗਦਾ। 10, 11 ਅੱਜ ਫੇਰ ਵੱਜੂਗੇ। ਲਓ ਜੀ, ਇੱਕੋ ਹੀ ਟਾਪਾ ਪੈਣਾ ਇਹ 'ਚ ਤਾਂ, ਬਾਹਰ ਹੀ ਆ ਕੇ ਪਾਉਗੇ ਹੁਣ। ਉੱਧਰ ਨੂੰ ਤਾਂ ਜਾਣੀ ਨਹੀਂ ਟਰੈਲੀ। ਲੱਗੇ ਵਾ ਦਾ ਕੰਮ ਨਿਬੇੜਨ ਬੰਦੇ ਵੀ। ਅੱਜ ਬੱਦਲ ਜਿਹਾ ਵੀ ਚੰਗਾ ਜਿਹਾ ਹੋਇਆ, ਦੇਖੋ ਰਾਤ ਨੂੰ ਮੀਂਹ ਪੈਂਦਾ ਕਿ ਨਹੀਂ। ਹਾਂਜੀ, ਟਰੈਲੀ ਭਰ ਗਈ ਆ, ਲਿਆਂਦੀ ਘਰੇ ਸਾਰੀ ਭਰ ਕੇ। ਤੇ ਇਹਦੀ ਵੀਡੀਓ ਤਾਂ ਬਣੀ ਨਹੀਂ ਕੱਢਦਿਆਂ ਦੀ। ਟਰਾਂਸਫਾਰਮ ਜਿਹਾ ਲਦਾਉਣ ਲੱਗ ਪਏ ਸੀ ਆਪਾਂ ਇੱਧਰ, ਤੇ ਉੱਧਰ ਟਰੈਲੀ ਲਿਆਏ ਕੱਢ ਕੇ ਬੰਦੇ। ਤੇ ਆਪਣੀ ਮੱਕੀ ਉਹ ਵੀ ਵੇਚ ਆਂਦੀ ਆ, ਜਿਹੜੀ ਕੱਲ੍ਹ ਵੱਢੀ ਸੀ। 150 ਕੁਆਂਟਲ ਹੋਈ ਆ ਪੂਰੀ 18 ਫੁੱਟੀ ਚ। ਤੇ 1400 ਦਾ ਰੇਟ ਲੱਗਾ, ਗਿੱਲੀ ਸੀ ਥੋੜ੍ਹੀ, ਤਾਂ ਕਰਕੇ 1400 ਰੇਟ ਲੱਗਾ ਉਹਦਾ। ਬਾਕੀ ਜਿਹੜੀ ਰਹਿ ਗਈ ਆ ਕੱਲ੍ਹ ਨੂੰ ਵੱਢਦੇ ਆ। ਤੇ ਆਹ ਭਰੀ ਖੜ੍ਹੀ ਵੀ, ਇਹ ਲੈ ਕੇ ਜਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੇਚਣ। ਤੇ ਪਾਉਂਦੇ ਆ ਕੱਲ੍ਹ ਦੀ ਬਣਾ ਕੇ ਵੀਡੀਓ। ਤੇ ਇੱਧਰ ਵਿਚਾਰਾ ਫੋਰਡ ਖੜ੍ਹਾ ਇੱਦਾਂ ਹੀ, ਇਹਨੂੰ ਕੰਮ ਹੀ ਨਹੀਂ ਲਾਇਆ ਇਸ ਵਾਰ ਹਜੇ। ਤੇ ਪਾਉਂਦੇ ਆ ਕੱਲ੍ਹ ਨੂੰ ਬਣਾ ਕੇ ਵੀਡੀਓ।